ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ Mander bai YouTube channel ਤੇ। ਤੇ ਅੱਜ ਆਪਾਂ ਗੱਲ ਕਰਨੀ ਆ ਵੀ ਫਰਵਰੀ ਦੇ ਮਹੀਨੇ 'ਚ ਕਿਹੜੀਆਂ ਸਬਜ਼ੀਆਂ ਲਾਈਏ ਤੇ ਜਿਨ੍ਹਾਂ ਤੋਂ ਆਪਾਂ ਨੂੰ ਵਧੀਆ ਮੁਨਾਫਾ ਮਿਲੇ ਤੇ ਨਾਲੇ ਆਪਾਂ ਨੂੰ ਝਾੜ ਪੂਰਾ ਮਿਲੇ, ਤੇ ਆਪਾਂ ਸਾਰੀ ਇਹਦੇ ਬਾਰੇ ਕਰਾਂਗੇ ਗੱਲਬਾਤ। ਜਿਹੜੇ ਭਰਾ ਆਪਣੇ ਚੈਨਲ ਤੇ ਨਵੇਂ ਆਏ ਆ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਬੈਲ ਆਈਕਨ ਦਬਾ ਲਓ ਤਾਂ ਕਿ ਆਉਣ ਵਾਲੀ video ਤੁਹਾਡੇ ਤੱਕ ਪਹੁੰਚਦੀ ਰਹੇ। ਅੱਜ ਆਪਾਂ ਗੱਲ ਕਰਨੀ ਹੈ ਸਬਜ਼ੀਆਂ ਦੀ, ਕਿਹੜੀਆਂ ਸਬਜ਼ੀਆਂ ਲਾਈਏ ਆਪਾਂ। ਭਲਾ ਤਾਂ ਆਪਾਂ ਖੁੱਲ੍ਹ ਕੇ ਸਬਜ਼ੀ ਲਾ ਸਕਦੇ ਹਾਂ ਬਾਜ਼ਾਰ 'ਚ ਵੇਚਣ ਵਾਸਤੇ, ਤੇ ਭਲਾ ਆਪਾਂ ਆਪਣੇ ਖਾਣ ਵਾਸਤੇ ਲਾਈਏ, ਜਾਂ ਕੋਈ ਮਾੜਾ ਮੋਟਾ ਐਂ ਹੁੰਦਾ ਵੀ ਚਾਰ ਕਨਾਲਾਂ ਕੋਈ ਲਾ ਲਈ ਜਾਂ ਦੋ ਕਨਾਲਾਂ ਲਾ ਲਈ, ਆਪਾਂ ਆਪਣੀ ਰੋਡ 'ਤੇ ਜ਼ਮੀਨ ਲੱਗਦੀ ਉੱਥੇ ਰੱਖ ਕੇ ਬਹਿ ਜਾਈਏ ਅਤੇ ਆਪ ਵੇਚੀਏ, ਨਾਲੇ ਉਹਦੀ ਕਮਾਈ ਜ਼ਿਆਦੇ ਅਤੇ ਨਾਲੇ ਹਰ ਰੋਜ਼ ਦੀ ਕਮਾਈ। ਅਤੇ ਉਹਦੇ ਬਾਰੇ ਕਰਦੇ ਹਾਂ ਆਪਾਂ ਗੱਲਬਾਤ। ਸਾਰਿਆਂ ਨਾਲੋਂ ਪਹਿਲਾਂ ਜਿਹੜੀ ਗੱਲ ਹੁੰਦੀ ਹੈ ਹੁੰਦੀ ਹੈ ਵਾਹਣ ਦੀ, ਵਾਹਣ ਤਿਆਰ ਕਰਨ ਦੀ। ਹੁਣ ਵਾਹਣ ਨੂੰ ਆਪਾਂ ਕਿਵੇਂ ਤਿਆਰ ਕਰਨਾ ਅਤੇ ਕਿਹੜੀਆਂ ਕਿਹੜੀਆਂ ਇਹਦੇ 'ਚ ਰੇਹਾਂ ਪਾਉਣੀਆਂ। ਵਾਹਣ ਨੂੰ ਆਪਾਂ ਜਦੋਂ ਇੱਕ ਵਾਹ ਲਾ ਲਈਏ, ਉਹ ਤੋਂ ਬਾਅਦ ਸੁਹਾਗਾ ਮਾਰ ਕੇ ਉਹਦੇ ਉੱਤੇ ਆਪਾਂ ਪਾਉਣੀ ਹੈਗੀ ਆ, ਜੇ ਤਾਂ ਆਪਣੇ ਕੋਲ ਹੈਗੀ ਹੈ ਰੂੜੀ ਦੀ ਖਾਦ, ਤਾਂ ਸੁਹਾਗਾ ਵਾਹੁਣ ਤੋਂ ਪਹਿਲਾਂ ਆਪਾਂ ਉਹ ਰੂੜੀ ਦੀ ਖਾਦ ਪਾ ਲਈਏ ਅਤੇ ਉਦੋਂ ਬਾਅਦ ਆਪਾਂ ਰੂੜੀ ਦੀ ਖਾਦ ਕਿੰਨੀ ਪਾਉਣੀ ਹੈ, ਘੱਟ ਤੋਂ ਘੱਟ ਵੀ ਪੰਜ ਛੇ ਟਰਾਲੀਆਂ ਕਿੱਲੇ ਦੀਆਂ। ਕਿੱਲੇ ਦੇ ਹਿਸਾਬ ਨਾਲ ਤੁਸੀਂ ਉਹ ਕਿੰਨਾ ਬੀਜਣੀ ਹੈ ਸਬਜ਼ੀ, ਕਨਾਲ ਬੀਜਣੀ ਹੈ, ਦੋ ਕਨਾਲਾਂ ਬੀਜਣੀ ਹੈ ਜਾਂ ਤੁਸੀਂ ਕਿੱਲਾ ਬੀਜਣੀ ਹੈ। ਜੇ ਤੁਹਾਡੇ ਕੋਲ ਇੰਨੀ ਰੂੜੀ ਮਿਲਦੀ ਹੈ ਤਾਂ ਆਪਾਂ ਰੂੜੀ ਪਾ ਸਕਦੇ ਹਾਂ। ਜੇ ਕਈਆਂ ਕੋਲ ਰੂੜੀ ਨਹੀਂ ਹੁੰਦੀ ਜ਼ਿਆਦਾ ਤਾਂ ਉਹ ਆਪਾਂ ਪਾ ਸਕਦੇ ਹਾਂ। ਆਪਾਂ ਇੱਕ ਕਿੱਲੇ ਦੀ ਡੋਜ਼ ਤੁਹਾਨੂੰ ਦੱਸਦੇ ਹਾਂ ਵੀ ਆਪਾਂ ਪੰਜਾਹ ਕਿੱਲੋ ਤੋਂ single super single super phosphate ਇਹ ਆਪਾਂ ਜਿਹੜੀ ਹੈਗੀ ਹੈ ਖਾਦ, ਜਿਵੇਂ ਆਪਾਂ ਇੱਕ ਵਾਹ ਲਾ ਲਈ, ਉਹ ਤੋਂ ਬਾਅਦ ਸੁਹਾਗਾ ਮਾਰ ਕੇ ਉੱਤੇ ਖਿਲਾਰ ਲਈਏ, ਅਤੇ ਵੀਹ ਕਿੱਲੋ ਡੀ ਏ ਪੀ ਅਤੇ ਵੀਹ ਕਿੱਲੋ ਪੋਟਾਸ ਅਤੇ ਵੀਹ ਕਿੱਲੋ ਯੂਰੀਆ, ਇਹ ਆਪਾਂ ਵਾਹਣ ਤਿਆਰ ਕਰਨ ਲੱਗਿਆਂ ਪਾ ਲੈਣੀ ਹੈ। ਇਹ ਖਿਲਾਰ ਕੇ ਆਪਾਂ ਅਤੇ ਉੱਤੋਂ ਦੋ ਵਾਰੀ ਵਾਹ ਕੇ ਸਵਾਰ ਕੇ ਸੁਹਾਗਾ ਮਾਰੀਏ, ਅਤੇ ਉਦੋਂ ਬਾਅਦ ਆਪਾਂ ਜਿਹੜੀਆਂ ਸਬਜ਼ੀਆਂ ਲਾਉਣੀਆਂ ਉਹਨਾਂ ਦੀ ਗੱਲ ਕਰਦੇ ਹਾਂ ਵੀ ਕਿਹੜੀਆਂ ਸਬਜ਼ੀਆਂ ਲਾਉਣੀਆਂ। ਸਾਰਿਆਂ ਨਾਲੋਂ ਪਹਿਲਾਂ ਆਪਾਂ ਲਾਉਣੀ ਆ ਸਬਜ਼ੀ ਦੀ ਗੱਲ ਕਰਦੇ ਹਾਂ ਕੱਦੂਆਂ ਦੀ। ਕੱਦੂ ਅਤੇ ਜਿਹਨੂੰ ਲੌਕੀ ਕਹਿ ਦਿੰਦੇ ਆ, ਅੱਲਾਂ, ਉਹਦੀ ਗੱਲ ਕਰਦੇ ਹਾਂ। ਅਤੇ ਇਹ ਆਪਾਂ ਜਿਵੇਂ ਆਪਾਂ ਖਾਲੀ ਕੱਢ ਲੈਣੀ ਹੈ, ਜਿਵੇਂ ਛੇ ਛੇ ਸੱਤ ਸੱਤ ਫੁੱਟ ਦਾ ਸੰਨ ਛੱਡ ਕੇ ਆਪਾਂ ਖਾਲੀ ਕੱਢ ਲਈਏ, ਅਤੇ ਵਾਹਣ ਜੇ ਵੱਤਰ ਹੋਵੇ, ਵਧੀਆ ਵੱਤਰ ਹੋਵੇ, ਅਤੇ ਛੇ ਛੇ ਸੱਤ ਸੱਤ ਫੁੱਟ ਦੇ ਛੱਡ ਕੇ ਖਾਲੀ ਕੱਢ ਲਈਏ, ਯਾਨੀ ਕਿ ਜਗ੍ਹਾ ਜਿਹੜੀ ਛੇ ਸੱਤ ਫੁੱਟ ਆਪਾਂ ਛੱਡਣੀ ਹੈ ਉਹ ਛੱਡਣੀ ਹੈ ਵੱਲਾਂ ਨੂੰ ਖਿੱਲਰਨ ਵਾਸਤੇ, ਫੈਲਣ ਵਾਸਤੇ, ਕਿਉਂਕਿ ਉੱਥੇ ਵੱਲਾਂ ਖਿੱਲਰਨੀਆਂ। ਅਤੇ ਜਿਹੜੀ ਖਾਲੀ ਦੇ ਉੱਤੇ ਆਪਾਂ ਦੋਨੇ ਪਾਸੇ ਬੰਨੀ 'ਤੇ ਆਪਾਂ ਘੀਆ ਕੱਦੂਆਂ ਦੇ ਬੀਜ ਲਾਉਣੇ ਆ। ਇਹਦੇ ਨਾਲ ਪਤਾ ਕੀ ਹੁੰਦਾ, ਇੱਕ ਤਾਂ ਨੰਬਰ ਇੱਕ ਗੰਦ ਘੱਟ ਹੁੰਦਾ, ਕਿਉਂਕਿ ਖਾਲੀਆਂ 'ਚ ਪਾਣੀ ਲਾਵਾਂਗੇ, ਖਾਲੀਆਂ 'ਚ ਹੋਊਗਾ ਮਾੜਾ ਮੋਟਾ ਹੋਇਆ ਤਾਂ, ਅਤੇ ਉਹ ਆਪਾਂ ਉਹਨੂੰ ਸਵਾਰ ਵੀ ਸੌਖੇ ਸਕਦੇ ਹਾਂ। ਅਤੇ ਇਹਨਾਂ ਕੱਦੂਆਂ ਦੀ ਜਿਹੜੀ ਗੱਲ ਹੈ, ਜਿਹੜੇ ਆਪਾਂ ਹੁਣ ਫਰਵਰੀ 'ਚ, ਯਾਨੀ ਕਿ ਪੰਜ ਸੱਤ ਫਰਵਰੀ ਤੋਂ ਲੈ ਕੇ ਪੰਦਰਾਂ ਫਰਵਰੀ ਤੱਕ ਆਪਾਂ ਜੇ ਉਹ ਕੱਦੂ ਲਾ ਦਿੰਦੇ, ਵੱਲਾਂ ਬੀਜ ਲਾ ਦਿੰਦੇ ਹਾਂ, ਤਾਂ ਇਹਨਾਂ ਦਾ ਆਪਾਂ ਨੂੰ ਜਿਹੜਾ ਰੇਟ ਆ ਮੰਡੀ ਦੇ ਵਿੱਚ ਆਪਾਂ ਨੂੰ ਘੱਟ ਤੋਂ ਘੱਟ ਤੀਹ ਰੁਪਈਏ, ਤੀਹ ਰੁਪਈਆਂ ਤੋਂ ਕਦੇ ਵੀ ਆਮ ਵੀ ਤੀਹ ਰੁਪਈਆਂ ਤੋਂ ਕੱਦੂ ਨਹੀਂ ਘੱਟਦੇ। ਅਤੇ ਜੇ ਕਿਤੇ ਮਾੜਾ ਮੋਟਾ ਇਹਦੀ ਸ਼ੋਰਟੇਜ ਪੈ ਜੇ ਜਾਂ ਮੀਂਹ ਮੂੰਹ ਜ਼ਿਆਦਾ ਪੈ ਜਾਣ ਜਾਂ ਕਈ ਵਾਰੀ ਅਗੇਤੀ ਫਸਲ ਹੈ ਜਿਹੜੀ, ਉਹ ਤਾਂ ਚਾਲੀ ਪੰਜਾਹ ਤੱਕ ਵੀ ਪਿਛਲੇ ਸਾਲ ਆਪਾਂ ਵੇਖਿਆ ਕੱਦੂਆਂ ਦੇ ਰੇਟ ਰਹੇ ਹੈ। ਅਤੇ ਜੇ ਆਪਾਂ ਵੱਤਰ ਸਹੀ 'ਤੇ ਬੀਜਾਂਗੇ ਤਾਂ ਆਪਾਂ ਨੂੰ ਪਾਣੀ ਲਾਉਣ ਦੀ ਕਿਹੜਾ ਲੋੜ ਨਹੀਂ ਪੈਣੀ ਖਾਲੀਆਂ 'ਚ, ਅਤੇ ਉਸੇ ਵੱਤਰ 'ਤੇ ਉੱਗਰੇ ਆਉਣਗੇ। ਅਤੇ ਨੰਬਰ ਦੋ 'ਤੇ ਆਪਣੀ ਹੈਗੀ ਹੈ ਭਿੰਡੀ। ਆਪਾਂ ਭਿੰਡੀ ਵੀ ਲਾ ਸਕਦੇ ਹਾਂ, ਇਹ ਵੀ ਆਪਾਂ ਖਾਲੀਆਂ ਬਣਾ ਕੇ ਲਾ ਸਕਦੇ ਹਾਂ। ਇਹਦੇ 'ਚ ਆਪਾਂ ਸਾਰੇ ਜ਼ਿਆਦਾ ਨਹੀਂ ਛੱਡਣਾ, ਖਾਲੀ ਦੇ ਨਾਲ ਖਾਲੀ, ਖਾਲੀ ਦੇ ਨਾਲ ਖਾਲੀ, ਜਾਂ ਆਪਾਂ ਵਾਹ ਕੇ ਉਹੀ ਰੇਹਾਂ ਪਾ ਕੇ ਜਿਹੜੀ ਆਪਾਂ ਤੁਹਾਨੂੰ ਦੱਸੀ ਹੈ। ਅਤੇ ਇੱਕ ਬੀਜ ਦੀ ਚੋਣ ਹੈ ਜਿਹੜੀ ਆਪਾਂ ਉਹ ਵਧੀਆ ਦੀ ਕਰਨੀ ਹੈ, ਬੀਜ ਵਾਰੀ ਆਪਾਂ ਕਿਰਸ ਨਹੀਂ ਕਰਨੀ, ਕਿਉਂਕਿ ਬੀਜ ਹੀ ਮੇਨ ਚੀਜ਼ ਹੁੰਦੀ ਹੈ, ਬੀਜ ਦੇ ਸਿਰ 'ਤੇ ਫਸਲ ਹੁੰਦੀ ਹੈ। ਅਤੇ ਆਪਾਂ ਭਿੰਡੀਆਂ ਲਾ ਸਕਦੇ ਹਾਂ। ਭਿੰਡੀਆਂ ਜਿਹੜੀਆਂ ਹੁਣ ਦੀਆਂ ਲੱਗੀਆਂ ਭਿੰਡੀਆਂ ਜਦੋਂ ਬਾਜ਼ਾਰ 'ਚ ਆਉਣਗੀਆਂ, ਉਹਨਾਂ ਦੇ ਰੇਟ ਘੱਟ ਤੋਂ ਘੱਟ ਤੀਹ ਚਾਲੀ ਰੁਪਈਏ ਤਾਂ ਆਮ ਰਹਿਣਗੇ ਹੀ। ਵੈਸੇ ਤਾਂ ਰੇਟ ਕਈ ਵਾਰੀ ਸੱਠ ਸੱਤਰ ਤੱਕ ਵੀ ਪਹੁੰਚ ਜਾਂਦੇ ਹੈ। ਤੁਸੀਂ ਐਵਰੇਜ ਦਾ ਰੇਟ ਮੰਨ ਕੇ ਚੱਲੋ ਤੀਹ ਕੁ ਰੁਪਈਏ ਤੱਕ ਵਿਕਦੀ ਰਹਿੰਦੀ ਹੈ ਭਿੰਡੀ, ਅਤੇ ਭਿੰਡੀ ਤੋਂ ਆਪਾਂ ਵਧੀਆ ਪੈਸੇ ਕਮਾ ਸਕਦੇ ਹਾਂ, ਕਿਉਂਕਿ ਇਹ ਜਿਹੜੀ ਹੈਗੀ ਹੈ ਸਬਜ਼ੀ ਦੀ ਫਸਲ ਹੈ ਜਿਹੜੀ, ਇਹ ਆਪਾਂ ਨੂੰ ਚਾਰ ਪੰਜ ਮਹੀਨੇ ਵਧੀਆ ਕਮਾਈ ਦਿੰਦੀ ਹੈ, ਕਿਉਂਕਿ ਉਦੋਂ ਆਪਣੇ ਕੋਲੇ ਪੈਸਿਆਂ ਦਾ ਕੋਈ ਸੋਰਸ ਨਹੀਂ ਹੁੰਦਾ। ਫਸਲਾਂ ਆਪਣੀਆਂ ਜਿਹੜੀਆਂ ਛੇ ਮਹੀਨਿਆਂ ਤੋਂ ਆਉਂਦੀਆਂ, ਅਤੇ ਉਦੋਂ ਪਹਿਲਾਂ ਆਪਾਂ ਨੂੰ ਲਗਾਤਾਰ ਪੈਸੇ ਦਿੰਦੀਆਂ ਫਸਲਾਂ ਜਿਹੜੀਆਂ ਹੈਗੀਆਂ ਸਬਜ਼ੀ ਦੀਆਂ। ਅਤੇ ਭਿੰਡੀ ਤੋਂ ਬਾਅਦ ਆਉਂਦਾ ਬਈ ਕਰੇਲਾ। ਜੇ ਆਪਾਂ ਕਰੇਲਾ ਲਾਈਏ, ਸਾਰਾ ਕੁਛ ਸਿਸਟਮ ਉਵੇਂ ਕਰਨਾ ਜਿਵੇਂ ਆਪਾਂ ਤਿਆਰੀ, ਅਤੇ ਖਾਲੀਆਂ ਬਣਾ ਕੇ, ਅਤੇ ਜਿਹੜੇ ਕਰੇਲੇ ਵਾਸਤੇ ਆਪਾਂ ਪੰਜ ਫੁੱਟ ਦਾ ਥਾਂ ਛੱਡ ਕੇ ਖਾਲੀ ਬਣਾਉਣੀ ਹੈ, ਕਿਉਂਕਿ ਇਹਦੀ ਵੱਲ ਜ਼ਿਆਦਾ ਵੱਡੀ ਨਹੀਂ ਹੁੰਦੀ, ਅਤੇ ਜੇ ਜ਼ਿਆਦਾ ਵੱਡੀ ਨਹੀਂ ਹੁੰਦੀ ਤਾਂ ਉਹ ਫਿਰ ਥੋੜ੍ਹੇ ਥਾਂ 'ਚ ਹੀ ਸਾਂਭ ਜਾਂਦੀ ਹੈ। ਅਤੇ ਵਧੀਆ ਕਰੇਲੇ ਦਾ ਰੇਟ ਆਪਾਂ ਨੂੰ ਪਤਾ ਹੀ ਹੈ ਕੀ ਰਹਿੰਦਾ ਮੰਡੀ ਦੇ ਵਿੱਚ, ਆਪਾਂ ਜਦੋਂ ਖਰੀਦਦੇ ਹਾਂ ਆਪਾਂ ਨੂੰ ਪਤਾ ਹੀ ਹੈ ਵੀ ਕਰੇਲਾ ਵੀ ਬਹੁਤ ਮਹਿੰਗਾ ਰਹਿੰਦਾ, ਅਤੇ ਆਪਾਂ ਨੂੰ ਇਹ ਤੋਂ ਵੀ ਚੰਗੀ ਕਮਾਈ ਹੋ ਸਕਦੀ ਹੈ। ਅਤੇ ਇਹਦਾ ਲਾਉਣ ਦਾ ਟਾਈਮ ਵੀ ਬਾਈ ਜੀ ਪੰਜ ਸੱਤ ਫਰਵਰੀ ਤੋਂ ਪੰਦਰਾਂ ਫਰਵਰੀ ਤੱਕ ਹੈ। ਵੈਸੇ ਤਾਂ ਇਹ ਤੋਂ ਬਾਅਦ ਵੀ ਲੱਗੀਆਂ ਨਹੀਂ ਹੈ, ਆਪਾਂ ਉਦੋਂ ਦੀ ਗੱਲ ਕਰਦੇ ਹਾਂ ਜਦੋਂ ਆਪਾਂ ਨੂੰ ਇਹਨਾਂ ਫਸਲਾਂ ਤੋਂ, ਸਬਜ਼ੀਆਂ ਤੋਂ ਪੈਸੇ ਮਿਲਦੇ ਆ, ਜ਼ਿਆਦਾ ਪੈਸੇ ਮਿਲਦੇ ਆ, ਮਹਿੰਗੀਆਂ ਵਿਕਣੀਆਂ। ਅਤੇ ਇਹ ਤੋਂ ਬਾਅਦ ਬਾਈ ਜੀ ਆ ਜਾਂਦੀ ਹੈ ਗਵਾਰੇ ਦੀ। ਗਵਾਰੇ ਦੀਆਂ ਫਲੀਆਂ ਆਪਾਂ ਨੂੰ ਤੋੜਨੀਆਂ ਜ਼ਰੂਰ ਔਖੀਆਂ ਲੱਗਦੀਆਂ, ਪਰ ਗਵਾਰੇ ਦੀ ਫਲੀ ਜਿਹੜੀ ਹੈਗੀ ਹੈ ਉਹ ਅੱਸੀ ਰੁਪਿਆਂ ਤੋਂ ਘੱਟਦੀ ਨਹੀਂ ਗੀ। ਆਪਾਂ ਪਿਛਲੇ ਸਾਲਾਂ 'ਚ ਵੇਖਿਆ ਹੀ ਹੈ ਕੀ ਰੇਟ ਰਹਿੰਦੀ ਹੈ। ਬਸ ਇਹਦਾ ਉਹੀ ਤਰੀਕਾ, ਆਪਾਂ ਭਲਾ ਖਾਲੀਆਂ ਬਣਾ ਕੇ ਲਾ ਲਈਏ ਅਤੇ ਭਲਾ ਤੁਸੀਂ ਆਪਾਂ ਡਰਿੱਲ ਨਾਲ ਬੀਜ ਲਈਏ।
ਕਿਉਂਕਿ ਇਹਨੂੰ ਪਾਣੀ ਜ਼ਿਆਦਾ ਨਹੀਂ ਲੱਗਣੇ ਹੁੰਦੇ। ਜੇ ਆਪਾਂ ਸਹੀ ਵੱਤਰ 'ਤੇ ਇੱਕ ਵਾਰੀ ਬੀਜ ਦਿੰਦੇ ਹਾਂ ਅਤੇ ਉਦੋਂ ਬਾਅਦ ਆਪਾਂ ਨੂੰ ਇੱਕ ਅੱਧੇ ਪਾਣੀ ਦੀ ਲੋੜ ਪੈਂਦੀ ਹੈ ਅਤੇ ਨਹੀਂ ਕੋਈ ਐਡੇ ਖਾਸ ਪਾਣੀਆਂ ਦੀ ਲੋੜ ਨਹੀਂ ਹੁੰਦੀ ਗੁਆਰੇ ਨੂੰ। ਅਤੇ ਇਹਦੇ ਤੋਂ ਵੀ ਆਪਾਂ ਨੂੰ ਵਧੀਆ ਇਨਕਮ ਹੋ ਸਕਦੀ ਹੈ ਅਤੇ ਇਹਦਾ ਰੇਟ ਵੀ ਆਪਾਂ ਨੂੰ ਪਤਾ ਵੀ ਸੱਤਰ ਅੱਸੀ ਰੁਪਈਆਂ ਤੋਂ ਨਹੀਂ ਘੱਟਦਾ। ਅਤੇ ਇਹ ਵੀ ਇੱਕ ਬਹੁਤ ਵਧੀਆ ਫਸਲ ਹੈ ਫਰਵਰੀ ਮਹੀਨੇ ਦੇ ਲੱਗਣ ਵਾਲੀ। ਟਾਈਮ ਸਾਰੀਆਂ ਦਾ ਪੰਜ ਫਰਵਰੀ ਤੋਂ ਲੈ ਕੇ ਪੰਦਰਾਂ ਫਰਵਰੀ ਤੱਕ ਹੈ। ਇਸ ਤੋਂ ਬਾਅਦ ਜਿਹੜੀ ਗੱਲ ਆਉਂਦੀ ਹੈ ਬਾਈ ਖੀਰਾ। ਖੀਰਾ ਹੁਣ ਆਪਾਂ ਨੂੰ ਪਤਾ ਹੀ ਹੈ, ਖੀਰਾ ਬਾਰਾਂ ਮਹੀਨੇ ਤੀਹ ਦਿਨ ਚੱਲਦਾ, ਇਹ ਸਲਾਦ 'ਚ ਚੱਲਦਾ, ਇਹਦੀ ਲੋੜ ਹੁੰਦੀ ਹੁੰਦੀ ਹੈ। ਅਤੇ ਆਪਾਂ ਖੀਰਾ ਵੀ ਖਾਲੀਆਂ ਬਣਾ ਕੇ ਅਤੇ ਪੰਜ ਫੁੱਟ ਆਪਾਂ ਥਾਂ ਛੱਡ ਕੇ ਖਾਲੀ ਬਣਾਉਣੀ ਹੈ। ਬਸ ਆਹ ਧਿਆਨ ਰੱਖਿਓ, ਉਹ ਪੰਜ ਫੁੱਟ ਦੇ ਉੱਤੇ ਪਾਣੀ ਨਹੀਂ ਚੜ੍ਹਨਾ ਚਾਹੀਦਾ। ਖਾਲੀਆਂ ਖਾਲੀਆਂ 'ਚ ਪਾਣੀ ਲਾਉਣਾ ਆਪਾਂ। ਜਿਹੜੀਆਂ ਫਸਲਾਂ ਆਪਾਂ ਇਹ ਲਾਉਣੀਆਂ ਬੈੱਡ ਬਣਾ ਕੇ, ਯਾਨੀ ਕਿ ਬੈੱਡ ਵਾਲਾ ਸਿਸਟਮ ਹੀ ਹੁੰਦਾ ਇਹ। ਇਹ ਥੋੜ੍ਹਾ ਜਿਹਾ ਜ਼ਿਆਦਾ ਹੁੰਦਾ ਫਾਸਲਾ ਜਿਹੜਾ ਚੌੜਾ, ਅਤੇ ਇਹ ਆਪਾਂ ਲਾ ਸਕਦੇ ਹਾਂ। ਇਹ ਬਾਰਾਂ ਮਹੀਨੇ ਤੀਹ ਦਿਨ ਚੱਲਦਾ, ਵੀਹ ਰੁਪਈਆਂ ਤੋਂ ਕਦੇ ਘਟਿਆ ਨਹੀਂ ਇਹ। ਭਲਾ ਤੁਸੀਂ ਕਿੰਨਾ ਆ ਜੇ ਬਾਜ਼ਾਰ 'ਚ, ਇਹ ਆਪਾਂ ਨੂੰ ਵੀਹ ਰੁਪਈਏ ਮਿਲਦਾ। ਅਤੇ ਇਹ ਫਸਲ ਆਪਾਂ ਲਾ ਸਕਦੇ ਹਾਂ। ਟਾਈਮ ਇਹਦਾ ਇਹੀ ਹੈ। ਇੱਕ ਜ਼ਰੂਰ ਧਿਆਨ ਰੱਖਣਾ, ਜਿਹੜੀ ਆਪਾਂ ਫਸਲ ਬੀਜਣੀ ਆ ਉਹਦਾ ਬੀਜ ਦਾ ਬੀਜ ਵਧੀਆ ਹੋਵੇ, ਪੂਰਾ ਭਰੋਸੇਯੋਗ ਕੋਈ ਆਪਣਾ ਡੀਲਰ ਕਿਸੇ ਤੋਂ ਵੀ ਦੁਕਾਨ ਤੋਂ ਲੈਂਦੇ ਹਾਂ ਉੱਥੋਂ ਲਿਓ ਜੇ। ਇਹ ਚੀਜ਼ਾਂ ਆਪਾਂ ਨੂੰ ਛੇ ਮਹੀਨਿਆਂ ਵਾਲੀ ਫਸਲ ਦੇ ਚੱਕਰ 'ਚੋਂ ਜਿਵੇਂ ਹੈਗਾ ਉਹ 'ਚੋਂ ਆਪਾਂ ਨਿਕਲ ਨਹੀਂ ਸਕਦੇ। ਨਾਲ ਆਪਾਂ ਨੂੰ ਇਹ ਕਮਾਈ ਦਾ ਸਾਧਨ ਬਣ ਜਾਂਦਾ ਵੀ ਹਰ ਰੋਜ਼ ਪੈਸੇ ਆਉਂਦੇ ਹੈ ਅਤੇ ਆਪਣਾ ਵਧੀਆ ਟਾਈਮ ਪਾਸ ਹੋ ਜਾਂਦਾ, ਘਰ ਦਾ ਜਿਹੜਾ ਖਰਚਾ ਉਹ ਨਿਕਲੀ ਜਾਂਦਾ। ਅਤੇ ਇਹ ਤੋਂ ਬਾਅਦ ਆਪਾਂ ਤੋਰੀਆਂ ਵੀ ਲਾ ਸਕਦੇ ਹਾਂ। ਤੋਰੀਆਂ ਵੀ ਆਪਾਂ ਐਂ ਬਣਾਉਣੀਆਂ ਖਾਲੀ ਬਣਾ ਕੇ। ਜੇ ਤਾਂ ਵਾਹਣ ਵੱਤਰ ਹੈ ਤਾਂ ਵੈ ਉਵੇਂ ਉੱਗ ਆਉਣਗੀਆਂ, ਬੀਜ ਉੱਗ ਆਉਣਗੇ, ਅਤੇ ਜੇ ਵਾਹਣ ਵੱਤਰ ਨਹੀਂ ਤਾਂ ਆਪਾਂ ਜਮਾਂ ਉੱਤੇ ਬੀਜ ਲਾ ਕੇ ਅਤੇ ਪਾਣੀ ਲਾ ਦਈਏ ਅਤੇ ਉਹਦੇ ਨਾਲ ਉੱਗ ਆਉਣਗੇ। ਅਤੇ ਉਹ ਇਹਦੇ ਵਾਸਤੇ ਥੋੜ੍ਹਾ ਜਿਹਾ ਥਾਂ ਆਪਾਂ ਨੂੰ ਛੇ ਫੁੱਟ ਤੱਕ ਛੱਡਣਾ ਪਊਗਾ, ਕਿਉਂਕਿ ਇਹਦੀਆਂ ਵੱਲਾਂ ਜਿਹੜੀਆਂ ਹੁੰਦੀਆਂ ਉਹ ਥੋੜ੍ਹੀਆਂ ਵੱਡੀਆਂ ਹੁੰਦੀਆਂ। ਅਤੇ ਇਹ ਸੀ ਆਪਣੀ ਅੱਜ ਦੀ video ਸਬਜ਼ੀ ਦੀ। ਅਤੇ ਬਸ ਮੇਨ ਚੀਜ਼ ਦਾ ਧਿਆਨ ਇਹੀ ਆ ਵੀ ਆਪਾਂ ਨੂੰ ਬੀਜ ਸਹੀ ਮਿਲ ਜੇ, ਕਿਉਂ ਕਈ ਵਾਰੀ ਐਂ ਹੁੰਦਾ ਵੀ ਜੇ ਬੀਜ ਥੋੜ੍ਹਾ ਜਿਹਾ ਗਲਤ ਮਿਲ ਜੇ ਤਾਂ ਫਿਰ ਆਪਾਂ ਨੂੰ ਫਸਲ ਚਾਹੇ ਕੋਈ ਵੀ ਹੈ, ਚਾਹੇ ਸਬਜ਼ੀ ਹੈ, ਚਾਹੇ ਕੋਈ ਆਪਣੀ ਆਮ ਫਸਲ ਹੈ, ਅਤੇ ਉਹ 'ਤੇ ਅਸਰ ਪੈਣਾ ਪੈਣਾ। ਬੀਜ ਚੰਗਾ ਲੈ ਕੇ ਬੀਜੋ ਜੇ, ਅਤੇ ਬਾਹਲਾ ਨਾ ਤਾਂ ਤੁਸੀਂ ਜ਼ਰੂਰ ਕੋਈ ਦੋ ਦੋ ਕਨਾਲਾਂ, ਚਾਰ ਚਾਰ ਕਨਾਲਾਂ ਜ਼ਰੂਰ ਬੀਜੋ। ਇਹਦੇ ਨਾਲ ਆਪਣੇ ਜਿਹੜੇ ਸਰਕਲ ਉਹ ਚੱਲਦੇ ਰਹਿੰਦੇ ਆ। ਅਤੇ ਆਪਣੀ video ਨੂੰ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ ਅਤੇ ਨਾਲੇ ਕਮੈਂਟ ਕਰਿਓ। ਅਤੇ ਇਹ ਸੀ ਆਪਣੀ ਅੱਜ ਦੀ video, ਮਿਲਦੇ ਹਾਂ ਆਪਾਂ ਕਿਸੇ ਹੋਰ video ਨਾਲ। ਜਿਹੜਾ ਕੋਈ ਭਰਾ ਆਪਣੇ ਚੈਨਲ 'ਤੇ ਨਵਾਂ ਆਇਆ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਅਤੇ ਨਾਲੇ ਬੈਲ ਆਈਕਨ ਦਬਾ ਲਿਓ ਤਾਂ ਕਿ ਆਉਣ ਵਾਲੀਆਂ video ਤੁਹਾਡੇ ਤੱਕ ਪਹੁੰਚਦੀਆਂ ਰਹਿਣ।